ਕਿ ਤਕਰੀਬਨ ਪਿਛਲੇ ਇੱਕ ਸਾਲ ਤੋਂ ਸਾਡੇ ਸਾਥੀਆਂ ਨੇ ਐਫ ਆਈ ਆਰ ਕਰਵਾ ਕੇ ਜਿਹੜੇ ਯੈਲੋ ਲੀਫ ਇਮੀਗ੍ਰੇਸ਼ਨ ਦੇ ਤੇ ਹੋਰ ਵੱਖ-ਵੱਖ ਕੰਪਨੀਆਂ ਦੇ ਮਾਲਕ ਕੁਲਵੀਰ ਕੌੜਾ ਤੇ ਉਹਨਾਂ ਦੀ ਵਾਈਫ ਜਿਹੜੀ ਰੀਤ ਕੌੜਾ, ਉਹਨਾਂ ਵੱਲੋਂ ਸਾਡੇ ਬਹੁਤ ਸਾਰੇ ਲੋਕਾਂ ਨਾਲ ਤਕਰੀਬਨ ਸਾਢੇ ਤਿੰਨ ਸੌ ਦੇ ਕਰੀਬ ਜਿਨ੍ਹਾਂ ਦਾ ਸਾਡੇ ਨਾਲ ਕੰਟੈਕਟ ਆ, ਉਹਨਾਂ ਨਾਲ ਠੱਗੀ ਮਾਰੀ ਗਈ ਕਰੋੜਾਂ ਰੁਪਏ ਦੀ। ਕਿਸੇ ਨੇ ਆਪਣੇ ਬੱਚੇ ਦਾ ਵੀਜ਼ਾ ਲਵਾਉਣ ਵਾਸਤੇ ਜ਼ਮੀਨ ਗਹਿਣੇ ਰੱਖੀ, ਕਿਸੇ ਨੇ ਆਪਣੀ ਕੋਈ ਘਰ ਪ੍ਰਾਪਰਟੀ ਗਹਿਣੇ ਰੱਖੀ ਅਤੇ ਕਿਸੇ ਨੇ ਆਪਣੀ ਜ਼ਮੀਨ ਵੇਚ ਕੇ ਇਹ ਜਿਹੜੇ ਬੱਚਿਆਂ ਨੂੰ ਬਾਹਰ ਭੇਜਣ ਵਾਸਤੇ ਇਹਨਾਂ ਕੋਲ ਪੈਸੇ ਦਿੱਤੇ ਸਨ। ਅਤੇ ਬਹੁਤ ਲੰਮਾ ਸਮਾਂ ਹੋ ਗਿਆ ਸਾਨੂੰ ਵੇਟ ਕਰਦਿਆਂ ਨੂੰ, ਥਾਂ ਥਾਂ 'ਤੇ ਜਾਂਦਿਆਂ ਨੂੰ, ਪਰ ਅੱਜ ਤੱਕ ਇਨਸਾਫ ਦੀ ਜਿਵੇਂ ਕਹਿੰਦੇ ਕਿ ਇੱਕ ਬੂੰਦ ਵੀ ਸਾਡੇ ਪੱਲੇ ਨਹੀਂ ਪਈ। ਔਰ ਸਾਨੂੰ ਇਸ ਗੱਲ ਦਾ ਬੜਾ ਅਫਸੋਸ ਆ, ਬੜੇ ਦੁਖੀ ਮਨ ਨਾਲ ਕਹਿਣਾ ਪੈ ਰਿਹਾ ਕਿ ਅਸੀਂ ਸੀ ਐਮ ਸਰਦਾਰ ਭਗਵੰਤ ਸਿੰਘ ਮਾਨ ਤੋਂ ਸੀ ਜਿਹੜਾ ਮੀਟਿੰਗ ਦਾ ਸਮਾਂ ਵੀ ਮੰਗਿਆ ਸੀ ਤੇ ਮਦਦ ਵਾਸਤੇ ਵੀ ਉਹਨਾਂ ਨੂੰ ਗੁਹਾਰ ਲਾਈ ਸੀ, ਔਰ ਨਾ ਤਾਂ ਸੀ ਐਮ ਸਾਹਿਬ ਵੱਲੋਂ ਕੋਈ ਜਵਾਬ ਆ ਰਿਹਾ, ਨਾ ਕੋਈ ਮੀਟਿੰਗ ਦਾ ਸੱਦਾ ਦਿੱਤਾ ਗਿਆ। ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਹੁਣ ਸੋਮਵਾਰ ਆਉਣਾ ਆ ਉਨੱਤੀ ਤਰੀਕ ਨੂੰ, ਅਸੀਂ ਐਸ ਐਸ ਪੀ ਦੇ ਗੇਟ ਦਾ ਜਿਹੜਾ ਦਫ਼ਤਰ ਦਾ ਘਿਰਾਓ ਕਰਾਂਗੇ ਸਵੇਰੇ ਤਕਰੀਬਨ ਨੌ ਵਜੇ ਤੋਂ ਲੈ ਕੇ ਸ਼ਾਮ ਪੰਜ ਵਜੇ ਤੱਕ, ਅਤੇ ਆਪਣਾ ਰੋਸ ਆ ਜਿਹੜਾ ਉਹ ਅਸੀਂ ਹੱਥਾਂ ਦੇ ਵਿੱਚ ਤਖਤੀਆਂ ਫੜ ਕੇ ਮੁੱਖ ਮੰਤਰੀ ਪੰਜਾਬ ਅਤੇ ਡੀ ਸੀ ਸਾਹਿਬਾਨ ਸਾਡੇ ਜਿਹੜੇ ਮੋਹਾਲੀ ਦੇ ਨੇ, ਉਹਨਾਂ ਸਾਹਮਣੇ ਅਸੀਂ ਆਪਣਾ ਦੁੱਖ ਰੋਵਾਂਗੇ, ਰੋਸ ਜ਼ਾਹਰ ਕਰਾਂਗੇ ਕਿ ਸਾਡੇ ਕਰੋੜਾਂ ਰੁਪਏ ਜਿਹੜੇ ਏਜੰਟ ਲੈ ਕੇ ਚੰਡੀਗੜ੍ਹ ਦੇ ਵਿੱਚ ਹੀ ਰਹਿ ਰਿਹਾ ਅਤੇ ਵੱਖ-ਵੱਖ ਥਾਵਾਂ 'ਤੇ ਹੋਰ ਨਵੇਂ ਆਫਿਸ ਖੋਲ੍ਹ ਕੇ ਉਹ ਲੋਕਾਂ ਨੂੰ ਠੱਗ ਰਿਹਾ, ਤੇ ਪੰਜਾਬ ਪੁਲਿਸ ਜਾਂ ਮੋਹਾਲੀ ਪੁਲਿਸ ਉਹਨਾਂ ਨੂੰ ਫੜਦੀ ਕਿਉਂ ਨਹੀਂ, ਉਹਨਾਂ ਦੀ ਅਰੈਸਟ ਕਿਉਂ ਨਹੀਂ ਪੈ ਰਹੀ? ਸੋ ਅਸੀਂ ਹੁਣ ਸੋਮਵਾਰ ਉਨੱਤੀ ਤਰੀਕ ਨੂੰ ਐਸ ਐਸ ਪੀ ਦਫ਼ਤਰ ਦਾ ਘਿਰਾਓ ਕਰਾਂਗੇ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਸੀ ਐਮ ਹਾਊਸ, ਚਾਹੇ ਉਹ ਜਲੰਧਰ ਰਹਿ ਰਹੇ ਨੇ ਹੁਣ ਸੀ ਐਮ ਸਾਹਿਬ, ਚਾਹੇ ਉਹ ਚੰਡੀਗੜ੍ਹ ਰਹਿੰਦੇ ਜਾਂ ਫਿਰ ਸੰਗਰੂਰ ਰਹਿਣ, ਜਿੱਥੇ ਵੀ ਹੋਣਗੇ ਅਸੀਂ ਉੱਥੋਂ ਦਾ ਘਿਰਾਓ ਜਿਹੜਾ ਬਹੁਤ ਜਲਦ ਅਸੀਂ ਰੱਖਣ ਜਾ ਰਹੇ ਹਾਂ। ਕਿਉਂਕਿ ਜਦੋਂ ਅਸੀਂ ਸੀ ਐਮ ਸਾਹਿਬ ਦੇ ਘਰ ਮੂਹਰੇ ਬੈਠ ਕੇ ਫਿਰ ਅਸੀਂ ਉਸ ਦਿਨ ਉੱਠ ਕੇ ਨਹੀਂ ਆਵਾਂਗੇ, ਪੱਕੇ ਡੇਰੇ ਲਾ ਕੇ ਬੈਠਾਂਗੇ ਜਿੰਨਾ ਚਿਰ ਸਾਡੇ ਆ ਜਿੰਨੇ ਵੀ ਪੀੜਤ ਲੋਕ ਬੈਠੇ ਨੇ ਇਹਨਾਂ ਨੂੰ ਇਨਸਾਫ ਨਹੀਂ ਮਿਲ ਜਾਂਦਾ।
ਸੋ ਮੈਂ ਭਗਵੰਤ ਮਾਨ ਜੀ ਨੂੰ ਬੇਨਤੀ ਕਰਦਾ ਕਿ ਸਾਨੂੰ ਲਗਭਗ ਛੇ ਸੱਤ ਮਹੀਨੇ ਹੋ ਗਏ ਪਿੱਟਦਿਆਂ ਨੂੰ, ਮੋਹਾਲੀ ਦੇ ਦਫ਼ਤਰਾਂ ਵਿੱਚ ਚੱਕਰ ਮਾਰ-ਮਾਰ ਕੇ ਸਾਰੇ ਵੱਡੇ ਵੱਡੇ ਅਫਸਰਾਂ ਨੂੰ ਮਿਲ ਚੁੱਕੇ ਆ, ਲੇਕਿਨ ਕਿਸੇ ਵੀ ਅਫਸਰ ਦੇ ਜਿਹੜੇ ਕੰਨਾਂ ਤੇ ਜੂੰ ਨਹੀਂ ਸਰਕੀ। ਸੌ ਨਹੀਂ ਹੈ, ਕੋਈ ਦਸ ਸੌ ਨਹੀਂ ਹੈ, ਘੱਟੋ ਘੱਟ ਢਾਈ ਤਿੰਨ ਸੌ ਕਰੋੜ ਦਾ ਜਿਹੜਾ ਜਨਤਾ ਨੇ ਘਪਲਾ ਕਰ ਲਿਆ। ਜਨਤਾ ਲੁੱਟ ਹੋ ਗਈ ਆ, ਜ਼ਮੀਨਾਂ ਵੇਚੀਆਂ ਲੋਕਾਂ ਨੇ, ਘਰ ਆਪਣੇ ਵੇਚੇ ਨੇ, ਬੜੀ ਜਨਤਾ ਪਰੇਸ਼ਾਨ ਆ। ਜਨਤਾ ਦੀ ਆਵਾਜ਼ ਸਰਕਾਰ ਨੇ ਨਾ ਸੁਣੀ ਤਾਂ ਜ਼ਰੂਰ ਇੱਕ ਦਿਨ ਅਸੀਂ ਸਰਕਾਰੀ ਜਿੰਨੇ ਵੱਡੇ ਦਫ਼ਤਰ ਨੇ, ਜੋ ਜਿੰਨੇ ਮੁੱਖ ਮੰਤਰੀ ਸਾਹਿਬ ਦਫ਼ਤਰ ਨੇ, ਸਾਰੇ ਅਫਸਰਾਂ ਦੇ ਦਫ਼ਤਰ ਆ, ਅਸੀਂ ਜਿਹੜਾ ਰੱਜ ਕੇ ਜਿਹੜਾ ਇਹਨਾਂ ਦਾ ਘਿਰਾਓ ਕਰਾਂਗੇ।
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁੱਖ ਗਿੱਲ ਮੋਗਾ, ਭਾਰਤੀ ਕਿਸਾਨ ਯੂਨੀਅਨ ਤੋਤੇਵਾਲ ਸੂਬਾ ਪ੍ਰਧਾਨ। ਮੇਰੇ ਨਾਲ ਸਰਦਾਰ ਸੁਖਦੇਵ ਸਿੰਘ ਜੀ ਹੁਸ਼ਿਆਰਪੁਰ ਤੋਂ, ਹਰਪ੍ਰੀਤ ਸਿੰਘ ਜੀ ਪਟਿਆਲੇ ਤੋਂ, ਮਲਕੀਤ ਸਿੰਘ ਜੀ ਸ਼ਾਹਕੋਟ ਤੋਂ ਅਤੇ ਸਾਡੇ ਨਾਲ ਸਾਥੀ ਜਿਹੜੇ ਇਮੀਗ੍ਰੇਸ਼ਨ ਤੋਂ ਪੀੜਤ ਨੇ ਸਾਰੇ। ਅੱਜ ਅਸੀਂ ਇੱਕ ਵਾਰ ਫੇਰ ਕਿਸਾਨ ਭਵਨ ਦੇ ਵਿੱਚ ਮੀਟਿੰਗ ਕਰਕੇ ਹਟੇ ਹਾਂ ਅਤੇ ਅਗਲੇ ਐਲਾਨ ਆ ਜਿਹੜੇ ਉਹ ਅਸੀਂ ਕਰਨ ਜਾ ਰਹੇ ਹਾਂ, ਕਿਉਂਕਿ ਤਕਰੀਬਨ ਪਿਛਲੇ ਇੱਕ ਸਾਲ ਤੋਂ ਸਾਡੇ ਸਾਥੀਆਂ ਨੇ ਐਫ ਆਈ ਆਰ ਕਰਵਾ ਕੇ ਜਿਹੜੇ ਯੈਲੋ ਲੀਫ ਇਮੀਗ੍ਰੇਸ਼ਨ ਦੇ ਅਤੇ ਹੋਰ ਵੱਖ-ਵੱਖ ਕੰਪਨੀਆਂ ਦੇ ਮਾਲਕ ਕੁਲਵੀਰ ਕੌੜਾ ਅਤੇ ਉਹਨਾਂ ਦੀ ਵਾਈਫ ਜਿਹੜੀ ਰੀਤ ਕੌੜਾ, ਉਹਨਾਂ ਵੱਲੋਂ ਸਾਡੇ ਬਹੁਤ ਸਾਰੇ ਲੋਕਾਂ ਨਾਲ ਤਕਰੀਬਨ ਸਾਢੇ ਤਿੰਨ ਸੌ ਦੇ ਕਰੀਬ ਜਿਨ੍ਹਾਂ ਦਾ ਸਾਡੇ ਨਾਲ ਕੰਟੈਕਟ ਆ, ਉਹਨਾਂ ਨਾਲ ਠੱਗੀ ਮਾਰੀ ਗਈ ਕਰੋੜਾਂ ਰੁਪਏ ਦੀ। ਅਤੇ ਅਸੀਂ ਜਿਹੜੀਆਂ ਐਫ ਆਈ ਆਰਜ਼ ਕਰਵਾਈਆਂ ਸੀਗੀਆਂ ਵੱਖ-ਵੱਖ ਥਾਣਿਆਂ ਦੇ ਵਿੱਚ, ਮਟੌਰ ਥਾਣੇ ਦੇ ਵਿੱਚ, ਐਰੋ ਸਿਟੀ ਥਾਣੇ ਦੇ ਵਿੱਚ ਬਿਆਸੀ ਸੈਕਟਰ ਅਤੇ ਚੰਡੀਗੜ੍ਹ ਦੇ ਸਤਾਰਾਂ ਸੈਕਟਰ ਦੇ ਵਿੱਚ ਅਤੇ ਰਾਜਸਥਾਨ, ਹਰਿਆਣਾ, ਪੰਜਾਬ ਦੇ ਟੋਟਲ ਹੀ ਜਿੰਨੇ ਪੀੜਤ ਨੇ ਉਹਨਾਂ ਨੇ ਵੱਖ-ਵੱਖ ਥਾਣਿਆਂ ਦੇ ਵਿੱਚ ਐਫ ਆਈ ਆਰਜ਼ ਕਰਵਾ ਕੇ ਇਹਨਾਂ ਦੇ ਖਿਲਾਫ ਜਿਹੜੀ ਮੁਹਿੰਮ ਵਿੱਢੀ ਗਈ ਸੀ। ਔਰ ਸਾਨੂੰ ਇਸ ਗੱਲ ਦਾ ਬੜਾ ਅਫਸੋਸ ਆ, ਬੜੇ ਦੁਖੀ ਮਨ ਨਾਲ ਕਹਿਣਾ ਪੈ ਰਿਹਾ ਕਿ ਅਸੀਂ ਸੀ ਐਮ ਸਰਦਾਰ ਭਗਵੰਤ ਸਿੰਘ ਮਾਨ ਤੋਂ ਸੀ ਜਿਹੜਾ ਮੀਟਿੰਗ ਦਾ ਸਮਾਂ ਵੀ ਮੰਗਿਆ ਸੀ ਅਤੇ ਮਦਦ ਵਾਸਤੇ ਵੀ ਉਹਨਾਂ ਨੂੰ ਗੁਹਾਰ ਲਾਈ ਸੀ, ਔਰ ਨਾ ਤਾਂ ਸੀ ਐਮ ਸਾਹਿਬ ਵੱਲੋਂ ਕੋਈ ਜਵਾਬ ਆ ਰਿਹਾ, ਨਾ ਕੋਈ ਮੀਟਿੰਗ ਦਾ ਸੱਦਾ ਦਿੱਤਾ ਗਿਆ। ਔਰ ਜਿਹੜੀ ਪੰਜਾਬ ਪੁਲਿਸ ਆ, ਉਹਨਾਂ ਨੇ ਇੱਕ ਸਿੱਟ ਬਣਾਈ ਸੀ ਜਿਹਦੇ ਵਿੱਚ ਵੱਖ-ਵੱਖ ਜਿਹੜੇ ਆਫੀਸਰ ਸਾਹਿਬਾਨ ਸਨ, ਉਹਨਾਂ ਨਾਲ ਸਾਡੀ ਸਪੈਸ਼ਲ ਤੌਰ 'ਤੇ ਪਿਛਲੇ ਦਿਨੀ ਮੀਟਿੰਗ ਵੀ ਹੋਈ ਔਰ ਮੀਟਿੰਗ ਦੇ ਵਿੱਚ ਇਹ ਵਿਸ਼ਵਾਸ ਦਿਵਾਇਆ ਗਿਆ ਸੀ ਕਿ ਬਹੁਤ ਜਲਦ ਜਿਹੜਾ ਰੀਤ ਕੌੜਾ ਅਤੇ ਕੁਲਵੀਰ ਕੌੜਾ ਉਹਨਾਂ ਦੀ ਅਰੈਸਟ ਪਾਈ ਜਾਊ। ਪਰ ਤੁਸੀਂ ਇਹ ਦੇਖੋ ਕਿ ਵੱਖ-ਵੱਖ ਥਾਣਿਆਂ ਦੇ, ਸਪੈਸ਼ਲ ਬ੍ਰਾਂਚਾਂ ਦੇ, ਐਸ ਐਸ ਪੀ ਆਫਿਸ ਦੇ ਔਰ ਜਿਹੜੇ ਸਾਡੇ ਐਸ ਪੀ ਸਾਹਿਬ, ਐਸ ਪੀ ਡੀ ਸਾਹਿਬ, ਸਾਰਿਆਂ ਦੇ ਦਫ਼ਤਰਾਂ ਦੇ ਵਿੱਚ ਅਸੀਂ ਗੇੜੇ ਮਾਰ-ਮਾਰ ਕੇ ਹੰਭ ਗਏ ਹਾਂ। ਅਤੇ ਅਸੀਂ ਬਹੁਤ ਜ਼ਿਆਦਾ ਹੁਣ ਇਸ ਟਾਈਮ ਜਿੰਨੇ ਵੀ ਪਰਿਵਾਰ ਨੇ, ਕਿਸੇ ਨੇ ਆਪਣੇ ਬੱਚੇ ਦਾ ਵੀਜ਼ਾ ਲਵਾਉਣ ਵਾਸਤੇ ਜ਼ਮੀਨ ਗਹਿਣੇ ਰੱਖੀ, ਕਿਸੇ ਨੇ ਆਪਣੀ ਕੋਈ ਘਰ ਪ੍ਰਾਪਰਟੀ ਗਹਿਣੇ ਰੱਖੀ ਅਤੇ ਕਿਸੇ ਨੇ ਆਪਣੀ ਜ਼ਮੀਨ ਵੇਚ ਕੇ ਇਹ ਜਿਹੜੇ ਬੱਚਿਆਂ ਨੂੰ ਬਾਹਰ ਭੇਜਣ ਵਾਸਤੇ ਇਹਨਾਂ ਕੋਲ ਪੈਸੇ ਦਿੱਤੇ ਸਨ। ਅਤੇ ਬਹੁਤ ਲੰਮਾ ਸਮਾਂ ਹੋ ਗਿਆ ਸਾਨੂੰ ਵੇਟ ਕਰਦਿਆਂ ਨੂੰ, ਥਾਂ ਥਾਂ 'ਤੇ ਜਾਂਦਿਆਂ ਨੂੰ, ਪਰ ਅੱਜ ਤੱਕ ਇਨਸਾਫ ਦੀ ਜਿਵੇਂ ਕਹਿੰਦੇ ਕਿ ਇੱਕ ਬੂੰਦ ਵੀ ਸਾਡੇ ਪੱਲੇ ਨਹੀਂ ਪਈ। ਔਰ ਜਿਹੜਾ ਐਸ ਐਸ ਪੀ ਸਾਹਿਬ ਨੇ ਮੋਹਾਲੀ ਵਾਲੇ, ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਸੀ ਕਿ ਤੁਸੀਂ ਸਾਨੂੰ ਉਹਨਾਂ ਬੰਦਿਆਂ ਦੀ ਲਿਸਟ ਪ੍ਰੋਵਾਈਡ ਕਰਾਓ ਜਿਹੜੇ EMPLOYE ਸੀ ਜਾਂ ਜਿਹੜੇ ਮਾਲਕ ਸੀਗੇ।
ਉਹਨਾਂ ਦੇ ਟਿਕਾਣਿਆਂ ਬਾਰੇ ਦੱਸੋ, ਕਿੱਥੇ ਰਹਿ ਰਹੇ ਨੇ, ਉਹਨਾਂ ਦੀਆਂ ਕੋਠੀਆਂ ਬਾਰੇ ਵੀ ਇਹਨਾਂ ਨੂੰ ਪਤਾ, ਉਹਨਾਂ ਦੇ ਫਲੈਟਾਂ ਬਾਰੇ ਵੀ ਇਹਨਾਂ ਨੂੰ ਪਤਾ, ਉਹਨਾਂ ਦੇ ਬੱਚੇ ਕਿੱਥੇ ਪੜ੍ਹਦੇ ਨੇ ਉਹਨਾਂ ਬਾਰੇ ਵੀ ਅਸੀਂ ਸਾਰਾ ਕੁਝ ਇਹਨਾਂ ਨੂੰ ਦੱਸਿਆ। ਪਰ ਅੱਜ ਤੱਕ ਇੱਕ ਵੀ ਬੰਦੇ ਦੀ ਅਰੈਸਟ ਆ ਜਿਹੜੀ ਪੰਜਾਬ ਪੁਲਿਸ ਵੱਲੋਂ ਨਹੀਂ ਪਾਈ ਗਈ, ਮੋਹਾਲੀ ਪੁਲਿਸ ਵੱਲੋਂ ਨਹੀਂ ਪਾਈ ਗਈ। ਵਾਰ-ਵਾਰ ਅੱਜ ਵੀ ਸਾਨੂੰ ਅੱਕ ਕੇ ਇੱਥੇ ਕਿਸਾਨ ਭਵਨ ਦੇ ਵਿੱਚ ਮੀਟਿੰਗ ਕਰਨੀ ਪਈ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਹੁਣ ਸੋਮਵਾਰ ਆਉਣਾ ਆ ਉਨੱਤੀ ਤਰੀਕ ਨੂੰ, ਅਸੀਂ ਐਸ ਐਸ ਪੀ ਦੇ ਗੇਟ ਦਾ ਜਿਹੜਾ ਦਫ਼ਤਰ ਦਾ ਘਿਰਾਓ ਕਰਾਂਗੇ ਸਵੇਰੇ ਤਕਰੀਬਨ ਨੌ ਵਜੇ ਤੋਂ ਲੈ ਕੇ ਸ਼ਾਮ ਪੰਜ ਵਜੇ ਤੱਕ, ਅਤੇ ਆਪਣਾ ਰੋਸ ਆ ਜਿਹੜਾ ਉਹ ਅਸੀਂ ਹੱਥਾਂ ਦੇ ਵਿੱਚ ਤਖਤੀਆਂ ਫੜ ਕੇ ਮੁੱਖ ਮੰਤਰੀ ਪੰਜਾਬ ਅਤੇ ਡੀ ਸੀ ਸਾਹਿਬਾਨ ਸਾਡੇ ਜਿਹੜੇ ਮੋਹਾਲੀ ਦੇ ਨੇ ਉਹਨਾਂ ਸਾਹਮਣੇ ਅਸੀਂ ਆਪਣਾ ਦੁੱਖ ਰੋਵਾਂਗੇ, ਰੋਸ ਜ਼ਾਹਰ ਕਰਾਂਗੇ ਕਿ ਸਾਡੇ ਕਰੋੜਾਂ ਰੁਪਏ ਜਿਹੜੇ ਏਜੰਟ ਲੈ ਕੇ ਚੰਡੀਗੜ੍ਹ ਦੇ ਵਿੱਚ ਹੀ ਰਹਿ ਰਿਹਾ ਅਤੇ ਵੱਖ-ਵੱਖ ਥਾਵਾਂ 'ਤੇ ਹੋਰ ਨਵੇਂ ਆਫਿਸ ਖੋਲ੍ਹ ਕੇ ਉਹ ਲੋਕਾਂ ਨੂੰ ਠੱਗ ਰਿਹਾ, ਅਤੇ ਪੰਜਾਬ ਪੁਲਿਸ ਜਾਂ ਮੋਹਾਲੀ ਪੁਲਿਸ ਉਹਨਾਂ ਨੂੰ ਫੜਦੀ ਕਿਉਂ ਨਹੀਂ, ਉਹਨਾਂ ਦੀ ਅਰੈਸਟ ਕਿਉਂ ਨਹੀਂ ਪੈ ਰਹੀ? ਕਿਉਂਕਿ ਚੌਵੀ ਐਫ ਆਈ ਆਰ ਜਿਹੜੀਆਂ ਬਿਆਸੀ ਸੈਕਟਰ ਦੇ ਐਰੋ ਸਿਟੀ ਥਾਣੇ ਦੇ ਵਿੱਚ ਹੋਈਆਂ, ਤ ਤਕਰੀਬਨ ਉਨਤਾਲੀ ਐਫ ਆਈ ਆਰ ਜਿਹੜੀਆਂ ਹੋਈਆਂ ਨੇ ਉਹ ਮਟੌਰ ਥਾਣੇ ਦੇ ਵਿੱਚ ਹੋਈਆਂ, ਅਤੇ ਵੱਖ-ਵੱਖ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ ਹਰਿਆਣੇ ਤੋਂ, ਰਾਜਸਥਾਨ ਤੋਂ ਲੋਕਾਂ ਨੇ ਐਫ ਆਈ ਆਰ ਕਰਵਾਈਆਂ, ਪਰ ਕਿਸੇ ਦੀ ਵੀ ਹੱਲ ਨਹੀਂ ਹੋਇਆ, ਕਿਸੇ ਐਫ ਆਈ ਆਰ 'ਤੇ ਕਾਰਵਾਈ ਨਹੀਂ ਹੋਈ, ਕੋਈ ਬੰਦਾ ਅਰੈਸਟ ਨਹੀਂ ਕੀਤਾ ਗਿਆ। ਜਿਹੜੇ ਉਹਨਾਂ ਦੇ ਪਿੱਛੇ ਅਸੀਂ ਤਿੰਨ ਚਾਰ ਇੰਪਲਾਇਜ਼ ਫੜਾਏ ਸੀਗੇ, ਉਹ ਵੀ ਅਸੀਂ ਆਪ ਸਾਰੇ ਸਾਥੀਆਂ ਨੇ ਉਹਨਾਂ ਨੂੰ ਲੱਭ ਕੇ, ਉਹਨਾਂ ਨੂੰ ਫੜ ਕੇ ਫੇਰ ਪੁਲਿਸ ਹਵਾਲੇ ਕੀਤਾ ਸੀ। ਅਤੇ ਪੰਜਾਬ ਪੁਲਿਸ ਨੇ ਆਪਣੇ ਤੌਰ 'ਤੇ ਇੱਕ ਵੀ ਬੰਦੇ ਨੂੰ ਅੱਜ ਤੱਕ ਗ੍ਰਿਫਤਾਰ ਨਹੀਂ ਕੀਤਾ, ਇੱਕ ਵੀ ਬੰਦੇ ਨੂੰ ਉਹਨਾਂ ਨੇ ਜਾ ਕੇ ਉਹਨਾਂ ਦੇ ਘਰ ਰੇਡ ਮਾਰ ਕੇ ਨਹੀਂ ਪੁੱਛਿਆ ਕਿ ਤੁਸੀਂ ਐਡੇ ਵੱਡੇ ਘਪਲੇ ਕੀਤੇ ਨੇ, ਤੁਸੀਂ ਸਾਨੂੰ ਕੋਈ ਜਵਾਬ ਦਿਓ, ਤੁਸੀਂ ਥਾਣੇ ਆਓ, ਕਿਸੇ ਨੂੰ ਬੁਲਾਇਆ ਤੱਕ ਨਹੀਂ। ਅਸੀਂ ਕਈ ਉਹਨਾਂ ਦੇ ਇੰਪਲਾਈ ਜਿਹੜੇ ਸਾਨੂੰ ਆਮ ਹੀ ਇੱਥੇ ਸੜਕਾਂ 'ਤੇ ਤੁਰੇ ਫਿਰਦੇ ਮਿਲਦੇ ਨੇ, ਅਤੇ ਅਸੀਂ ਵਾਰ-ਵਾਰ ਇਹਨਾਂ ਨੂੰ ਬੇਨਤੀਆਂ ਕਰਦੇ ਕਿ ਉਹਨਾਂ ਦੀ ਅਰੈਸਟ ਪਾਈ ਜਾਵੇ, ਪਰ ਪੰਜਾਬ ਪੁਲਿਸ ਨੇ ਅੱਜ ਤੱਕ ਆਪਣੇ ਬਿਹਾਫ 'ਤੇ ਕੋਈ ਵੀ ਅਰੈਸਟ ਨਹੀਂ ਪਾਈ। ਸੋ ਅਸੀਂ ਹੁਣ ਸੋਮਵਾਰ ਉਨੱਤੀ ਤਰੀਕ ਨੂੰ ਐਸ ਐਸ ਪੀ ਦਫ਼ਤਰ ਦਾ ਘਿਰਾਓ ਕਰਾਂਗੇ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਸੀ ਐਮ ਹਾਊਸ, ਚਾਹੇ ਉਹ ਜਲੰਧਰ ਰਹਿ ਰਹੇ ਨੇ ਹੁਣ ਸੀ ਐਮ ਸਾਹਿਬ, ਚਾਹੇ ਉਹ ਚੰਡੀਗੜ੍ਹ ਰਹਿੰਦੇ ਜਾਂ ਫਿਰ ਸੰਗਰੂਰ ਰਹਿਣ, ਜਿੱਥੇ ਵੀ ਹੋਣਗੇ ਅਸੀਂ ਉੱਥੋਂ ਦਾ ਘਿਰਾਓ ਜਿਹੜਾ ਬਹੁਤ ਜਲਦ ਅਸੀਂ ਰੱਖਣ ਜਾ ਰਹੇ ਹਾਂ। ਕਿਉਂਕਿ ਜਦੋਂ ਅਸੀਂ ਸੀ ਐਮ ਸਾਹਿਬ ਦੇ ਘਰ ਮੂਹਰੇ ਬੈਠ ਕੇ ਫਿਰ ਅਸੀਂ ਉਸ ਦਿਨ ਉੱਠ ਕੇ ਨਹੀਂ ਆਵਾਂਗੇ, ਪੱਕੇ ਡੇਰੇ ਲਾ ਕੇ ਬੈਠਾਂਗੇ ਜਿੰਨਾ ਚਿਰ ਸਾਡੇ ਆ ਜਿੰਨੇ ਵੀ ਪੀੜਤ ਲੋਕ ਬੈਠੇ ਨੇ ਇਹਨਾਂ ਨੂੰ ਇਨਸਾਫ ਨਹੀਂ ਮਿਲ ਜਾਂਦਾ। ਕਿਉਂਕਿ ਅਸੀਂ ਪਹਿਲਾਂ ਟੋਟਲ ਇੱਕ ਮਹੀਨੇ ਤੋਂ ਲਗਾਤਾਰ ਐਸ ਐਸ ਪੀ ਆਫਿਸ ਦੇ ਗੇੜੇ ਲਾ ਰਹੇ ਹਾਂ ਅਤੇ ਸਾਨੂੰ ਉਮੀਦ ਸੀ ਕਿ ਕੋਈ ਨਾ ਕੋਈ ਮਸਲਾ ਜ਼ਰੂਰ ਹੱਲ ਹੋ ਜਾਵੇਗਾ, ਪਰ ਅੱਜ ਅਸੀਂ ਬਹੁਤ ਨਿਰਾਸ਼ ਹੋ ਕੇ ਕਿਸਾਨ ਭਵਨ ਦੇ ਵਿੱਚ ਪਹੁੰਚੇ ਹਾਂ। ਸਾਡੇ ਸਾਥੀ ਸਾਰੇ ਪਹੁੰਚੇ ਹੋਏ ਨੇ ਜਿਹੜੇ ਪੀੜਤ ਨੇ, ਅਤੇ ਅੱਜ ਅਸੀਂ ਅੱਕ ਕੇ ਅਨਾਉਂਸਮੈਂਟ ਜਿਹੜੀ ਐਸ ਐਸ ਪੀ ਦਫ਼ਤਰ ਦੀ ਕਰ ਰਹੇ ਹਾਂ, ਅਤੇ ਜਿੱਦਣ ਐਸ ਐਸ ਪੀ ਦਫ਼ਤਰ ਮੂਹਰੇ ਬੈਠੇ ਉੱਦਣ ਅਸੀਂ ਸੀ ਐਮ ਦੇ ਘਿਰਾਓ ਦੀ ਅਨਾਉਂਸਮੈਂਟ ਅਸੀਂ ਕਰਕੇ ਉੱਥੋਂ ਉੱਠਾਂਗੇ। ਸੋ ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਸੀ ਐਮ ਸਾਹਿਬ ਔਰ ਜਿੰਨੇ ਵੀ ਸਾਡੇ ਡੀ ਸੀ ਸਾਹਿਬ ਨੇ ਮੋਹਾਲੀ ਦੇ, ਐਸ ਐਸ ਪੀ ਸਾਹਿਬ ਨੇ, ਕਿ ਸਾਡਾ ਜਿਹੜਾ ਮਸਲਾ ਉਹਨੂੰ ਜਲਦ ਤੋਂ ਜਲਦ ਹੱਲ ਕਰਵਾਇਆ ਜਾਵੇ, ਨਹੀਂ ਤਾਂ ਕੋਈ ਨਾ ਕੋਈ ਕਿਸੇ ਪਰਿਵਾਰ ਦੇ ਮੈਂਬਰ ਦੀ ਡੈਥ ਹੋ ਜਾਣੀ, ਕਿਸੇ ਨਾ ਕਿਸੇ ਨੇ ਕੁਝ ਖਾ ਕੇ ਮਰ ਜਾਣਾ ਆ, ਕਿਉਂਕਿ ਜਿਨ੍ਹਾਂ ਨੇ ਪੈਸੇ ਲੈਣੇ ਉਹ ਬਹੁਤ ਤੰਗ ਕਰ ਰਹੇ ਉਹਨਾਂ ਨੂੰ, ਤੇ ਉਹਨਾਂ ਨੇ ਵਿਚਾਰਿਆਂ ਵਿਆਜ ਤੇ ਪੈਸੇ ਫੜੇ ਤੇ ਉਹਨਾਂ ਦੀ ਵਿਆਜ ਵੀ ਨਹੀਂ ਮੁੜ ਰਹੀ। ਸੋ ਬਾਕੀ ਦੀ ਗੱਲ ਮੇਰੇ ਨਾਲ ਹਰਪ੍ਰੀਤ ਜੀ ਨੇ, ਉਹ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਿਵੇਂ ਭਾਜੀ ਨੇ ਦੱਸਿਆ ਵੀ ਇਹਨਾਂ ਨੇ ਕਿਹਾ ਵੀ ਡੈਥ ਹੋ ਸਕਦੀ ਆ ਜਾਂ ਹੋ ਜੂਗੀ, ਸਾਡੇ ਕੋਲ ਇੱਕ ਇੱਦਾਂ ਦਾ ਬੰਦਾ ਵੀ ਹੈਗਾ, ਮੁੰਡਾ ਸੀਗਾ ਪੱਚੀ ਸਾਲ ਦਾ, ਉਹਦੀ ਇਸੇ ਸਦਮੇ ਕਰਕੇ ਡੈਥ ਹੋ ਗਈ, ਆਲਰੇਡੀ ਹੋ ਚੁੱਕੀ ਹੈ ਇਹ, ਕਿਉਂਕਿ ਉਹ ਬੰਦੇ ਨੂੰ ਟੈਨਸ਼ਨ ਸੀਗਾ, ਉਹਨੂੰ ਪ੍ਰੋਬਲਮ ਆਉਣ ਲੱਗ ਗਈਆਂ ਤਾਂ ਉਹਨੂੰ ਕੈਂਸਰ ਦੀ ਸ਼ਿਕਾਇਤ ਦਾ ਪਤਾ ਲੱਗਿਆ ਵੀ ਕੈਂਸਰ ਹੋ ਗਿਆ। ਉਹਦੇ ਕੋਲ ਇਲਾਜ ਕਰਾਉਣ ਨੂੰ ਪੈਸੇ ਨਹੀਂ ਸੀਗੇ, ਜੋ ਪੈਸਾ ਸੀਗਾ ਸਾਰਾ ਉਹਨੇ ਪਹਿਲਾਂ ਦੇ ਚੁੱਕਿਆ ਸੀਗਾ। ਸਾਡੇ ਕੋਲ ਉਹਦਾ ਪ੍ਰੂਫ ਵੀ ਹੈਗਾ ਸੀ, ਉਹ ਵੀ ਜਿੱਦਣ ਹੁਣ ਐਸ ਐਸ ਪੀ ਦੇ ਦਫ਼ਤਰ ਆਵਾਂਗੇ ਅਸੀਂ ਮੀਡੀਆ ਨੂੰ ਵੀ ਦਿਖਾਵਾਂਗੇ ਅਤੇ ਅਸੀਂ ਹੋਰ ਲੋਕਾਂ ਨੂੰ ਵੀ ਪਬਲਿਸ਼ ਕਰਾਂਗੇ ਸਾਰਾ, ਕਿਉਂਕਿ ਇਹ ਚੀਜ਼ ਵੀ ਸਾਨੂੰ ਕਹਿੰਦੇ ਨੇ ਵੀ ਹੋਊਗੀ, ਇਹ ਹੋ ਚੁੱਕੀ ਹੈ ਸਾਡੇ ਨਾਲ। ਅਸੀਂ ਇਹ ਹਮੇਸ਼ਾ ਕਹਿੰਦੇ ਹਾਂ ਵੀ ਜੇ ਕੁਛ ਨਹੀਂ ਕਰ ਸਕਦੀ ਸਰਕਾਰ ਤਾਂ ਸਾਨੂੰ ਮਨਾ ਕਰ ਦੇਵੇ। ਸਰਕਾਰ ਦੇ ਹੱਥ ਸਭ ਕੁਛ ਹੈਗਾ, ਮੰਤਰੀਆਂ ਦੇ ਹੱਥ ਸਭ ਕੁਛ ਹੈਗਾ। ਅਸੀਂ ਹਰ ਇੱਕ ਮੰਤਰੀ ਨੂੰ, ਹਰ ਇੱਕ ਜਿੰਨੇ ਵੀ ਬੰਦੇ ਹੈਗੇ ਨੇ ਸਭ ਨੂੰ ਅਸੀਂ ਦਰਖਾਸਤ ਕਰਕੇ ਦੇਖ ਲਈ ਵੀ ਸਾਡਾ ਕੋਈ ਹੱਲ ਕਰਿਆ ਜਾਵੇ, ਪਰ ਸਾਨੂੰ ਸਿਰਫ ਮਿੱਠੀਆਂ ਗੋਲੀਆਂ ਤੋਂ ਬਿਨਾਂ ਹੋਰ ਕੁਛ ਨਹੀਂ ਹੁੰਦਾ। ਜਿੱਥੇ ਜਾਂਦੇ ਹਾਂ ਮਿੱਠੀਆਂ ਗੋਲੀਆਂ ਦੇ ਕੇ ਮੋੜ ਦਿੰਦੇ ਨੇ, ਇਹ ਤੋਂ ਬਾਅਦ ਕੁਛ ਨਹੀਂ ਹੁੰਦਾ। ਕਿਤੇ ਅੱਕੇ ਅਕਾਏ ਇਹ ਨਾ ਹੋਵੇ ਵੀ ਸਾਡੇ ਬੰਦੇ ਜਿਵੇਂ ਉਹ ਲੋਕ ਫਿਰਦੇ ਨੇ ਕੁਛ ਉਹਨਾਂ ਨੂੰ ਕਰ ਦੇਣ, ਫਿਰ ਜ਼ਿਆਦਾ ਪ੍ਰੋਬਲਮ ਆਏਗੀ। ਕਿਤੇ ਇਹ ਹੋਵੇ ਵੀ ਕਿਸੇ ਸਾਡੇ ਬੰਦਿਆਂ ਦੇ ਕਿਸੇ ਅਸੀਂ ਤਾਂ ਨਹੀਂ ਕਿਸੇ ਨੂੰ ਫੜ ਰਹੇ ਵੀ ਜੇ ਇਨ ਕੇਸ ਅਸੀਂ ਫੜਦੇ ਹਾਂ, ਜਿੰਨੀ ਪਬਲਿਕ ਹੈਗੀ ਹੈ, ਜੇ ਕਿਸੇ ਨੇ ਗੁੱਸੇ 'ਚ ਆਇਆ ਉਹਨੂੰ ਕੁਛ ਕਰਤਾ ਤਾਂ ਸਾਡੇ ਤੋਂ ਨੁਕਸਾਨ ਹੋਏਗਾ। ਵੀ ਇਸ ਕਰਕੇ ਅਸੀਂ ਕਹਿੰਦੇ ਵੀ ਅਰੈਸਟ ਆ ਜਿਹੜੀ ਉਹ ਬਕਾਇਦਾ ਪੁਲਿਸ ਪਾਵੇ, ਜਿਹੜਾ ਪੁਲਿਸ ਦੀ ਪ੍ਰਕਿਰਿਆ ਉਹ ਪੁਲਿਸ ਕਰੇ, ਪਰ ਪੁਲਿਸ ਕਰਨਾ ਕੁਛ ਨਹੀਂ ਚਾਹੁੰਦੀ। ਮਾਨ ਸਾਹਿਬ, ਭਗਵੰਤ ਮਾਨ ਸਾਹਿਬ ਨੂੰ ਵੀ ਅਸੀਂ ਬਹੁਤ ਵਾਰ ਮਿਹਨਤ ਬੇਨਤੀ ਕੀਤੀ ਆ ਅਤੇ ਪ੍ਰਸ਼ਾਸਨ ਨੂੰ ਵੀ ਕਹਿੰਦੇ ਹਾਂ ਵੀ ਜੇ ਨਹੀਂ ਕੋਈ ਟਾਈਮ ਦਾ ਜੋ ਮਿਲਦਾ ਸਾਨੂੰ ਤਾਂ ਸਾਨੂੰ ਉਹ ਵੀ ਦੱਸ ਦੇਣ ਵੀ ਮਨਾ ਕਰ ਦੇਣਾ ਵੀ ਤੁਸੀਂ ਮਿਲਣਾ ਹੀ ਨਹੀਂ ਹੈ। ਅਸੀਂ ਮਾਨ ਸਾਹਿਬ ਅੱਗੇ ਦਰਖਾਸਤ ਕਰਦੇ ਹਾਂ, ਪਿਛਲੀ ਵਾਰ ਵੀ ਕਿਹਾ ਸੀਗਾ, ਦੁਬਾਰਾ ਫੇਰ ਕਹਿ ਦਿੰਦੇ ਹਾਂ ਵੀ ਸਾਨੂੰ ਮਿਲਣ ਦਾ ਟਾਈਮ ਦਿੱਤਾ ਜਾਵੇ। ਅਸੀਂ ਵਾਰ-ਵਾਰ ਇਹ ਚੀਜ਼ ਨੂੰ ਕਹਿ ਰਹੇ ਹਾਂ, ਕੱਲ੍ਹ ਨੂੰ ਕੋਈ ਉੱਨੀ ਇੱਕੀ ਹੁੰਦੀ ਆ, ਕੋਈ ਗਲਤ ਗੱਲ ਹੁੰਦੀ ਆ, ਉਦੋਂ ਅਸੀਂ ਬਚਿਆ ਜਾਵੇ। ਕੋਈ ਪ੍ਰਸ਼ਾਸਨ ਦੇ ਨਾਲ ਅਨਸੁ ਕੋਈ ਅਨਸੁਖਾਵੀਂ ਘਟਨਾ ਵਾਪਰਦੀ ਆ, ਉਹ ਤੋਂ ਬਚਿਆ ਜਾਵੇ। ਤਾਂ ਸਾਨੂੰ ਇਹੀ ਦਰਖਾਸਤ ਆ ਵੀ ਸਾਨੂੰ ਇਸ ਚੀਜ਼ ਦੇ ਲਈ ਟਾਈਮ ਦਿੱਤਾ ਜਾਵੇ ਅਤੇ ਸਾਡਾ ਮਸਲੇ ਨੂੰ ਕੋਈ ਨਾ ਕੋਈ ਹੱਲ ਲਾ ਕੇ ਕਿਸੇ ਪਾਸੇ ਲਾਇਆ ਜਾਵੇ, ਕਿਉਂਕਿ ਅਸੀਂ ਇੱਕ ਸਾਲ ਹੋ ਚੱਲਿਆ ਪੂਰਾ ਇਹ ਲੜਾਈ ਨੂੰ ਆਪਣੇ ਬਲਬੂਤੇ 'ਤੇ ਲੜਦੇ ਹੋਏ ਨੂੰ। ਤਿੰਨ ਸੌ ਪਰਿਵਾਰ ਨੇ ਸਾਡੇ ਨਾਲ ਜਿਹੜੇ ਜੁੜੇ ਹੋਏ ਨੇ ਅਤੇ ਤਿੰਨ ਸੌ ਪਰਿਵਾਰਾਂ ਦੇ ਹਾਲਾਤ ਦੇਖ ਲਓ ਕੀ ਨੇ। ਬਹੁਤ ਔਖਾ ਹੈ, ਕਿਸੇ ਕੋਲ ਘਰ ਨਹੀਂ ਹੈਗਾ, ਕਿਸੇ ਦਾ ਕੋਈ ਘਰ ਦੀ ਪ੍ਰੋਬਲਮ ਹੈ, ਕਿਸੇ ਕੋਲ ਰੋਟੀ ਨੂੰ ਪੈਸੇ ਨਹੀਂ ਹੈਗੇ, ਕੋਈ ਕਿਰਾਇਆਂ ਨੂੰ ਨਹੀਂ ਲਾਉਂਦਾ, ਕਿੰਨੇ ਕਿੰਨੇ ਕਿਰਾਏ ਲੋਕ ਪੱਟ ਕੇ ਇੱਥੇ ਆਉਂਦੇ ਨੇ, ਬਣਦਾ ਕੁਛ ਨਹੀਂ ਹੈਗਾ। ਅਤੇ ਇਹ ਨਾ ਹੋਵੇ ਕਿਤੇ ਉਹ ਅੱਕੇ ਅਕਾਏ ਲੋਕ ਕੁਛ ਹੋਰ ਤੁਹਾਡੇ ਲਈ ਨੁਕਸਾਨਦੇਹ ਕਰਨ। ਸੁੱਖ ਭਾਜੀ।
ਸਾਡੇ ਸੁਖਦੇਵ ਸਿੰਘ ਜੀ ਅੰਕਲ।
ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਫਤਿਹ। ਮੈਂ ਸੁਖਦੇਵ ਸਿੰਘ ਹੁਸ਼ਿਆਰਪੁਰ ਤੋਂ ਬੋਲਦਾ। ਮੈਂ ਪੰਜਾਬ ਸਰਕਾਰ ਨੂੰ ਸੰਬੋਧਨ ਕਰਨਾ ਚਾਹੁੰਦਾ ਔਰ ਬੇਨਤੀ ਕਰਨਾ ਚਾਹੁੰਦਾ ਕਿ ਜਿਹੜੀ ਸਾਡੀ ਪੰਜਾਬ ਦੀ ਜਿਹੜੀ ਜਨਤਾ ਬਹੁਤ ਬੁਰੇ ਤਰੀਕੇ ਨਾਲ ਲੁੱਟ ਹੋ ਗਈ ਹੈ। ਸਾਰੇ ਪੜ੍ਹੇ ਲਿਖੇ ਪਰਿਵਾਰ ਨੇ, ਸਿਰਫ ਸਾਡੇ ਬੱਚਿਆਂ ਦੇ ਦਿਮਾਗ ਦੇ ਇੱਕੋ ਭੂਤ ਸਵਾਰ ਹੋਇਆ ਕਿ ਆਪਾਂ ਬਾਹਰ ਚਲੀਏ। ਕਿਉਂ ਹੋਇਆ? ਕਿ ਪੰਜਾਬ ਸਰਕਾਰ ਸਾਡੇ ਬੱਚਿਆਂ ਨੂੰ ਰੋਜ਼ਗਾਰ ਦੇਣ ਵਿੱਚ ਨਾਕਾਮ ਜਿਹੜੀ ਹੋਈ ਆ, ਸਫਲ ਨਹੀਂ ਹੋਈ। ਇਸ ਕਰਕੇ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਆ, ਸਾਰੀ ਪੜ੍ਹੀ ਲਿਖੀ ਆ, ਸਾਰੇ ਵਿਦੇਸ਼ਾਂ ਜਾ ਕੇ ਆਪਣਾ ਜਿਹੜੀ ਲਾਈਫ ਸੈੱਟ ਕਰਨੀ ਚਾਹੁੰਦੇ ਆ। ਸੋ ਮੈਂ ਭਗਵੰਤ ਮਾਨ ਜੀ ਨੂੰ ਬੇਨਤੀ ਕਰਦਾ ਕਿ ਸਾਨੂੰ ਲਗਭਗ ਛੇ ਸੱਤ ਮਹੀਨੇ ਹੋ ਗਏ ਪਿੱਟਦਿਆਂ ਨੂੰ, ਮੋਹਾਲੀ ਦੇ ਦਫ਼ਤਰਾਂ ਵਿੱਚ ਚੱਕਰ ਮਾਰ-ਮਾਰ ਕੇ ਸਾਰੇ ਵੱਡੇ ਵੱਡੇ ਅਫਸਰਾਂ ਨੂੰ ਮਿਲ ਚੁੱਕੇ ਆ, ਲੇਕਿਨ ਕਿਸੇ ਵੀ ਅਫਸਰ ਜਿਹੜੇ ਕੰਨਾਂ ਤੇ ਜੂੰ ਨਹੀਂ ਸਰਕੀ। ਅੱਜ ਅਸੀਂ ਦੁਖੀ ਹੋ ਕੇ ਆਪਣੇ ਨਵੇਂ ਪਲੇਟਫਾਰਮ ਜਿਹੜੀ ਸ਼ੁਰੂਆਤ ਕਰ ਰਹੇ। ਸਾਡੇ ਨਾਲ ਬਹੁਤ ਸੀਨੀਅਰ ਸਿਰ ਕੱਢਦਾ ਜਿਹੜੇ ਸੂਬਾ ਪ੍ਰਧਾਨ ਨੇ ਤੋਤੇਵਾਲ ਕਿਸਾਨ ਯੂਨੀਅਨ ਦੇ, ਬਹੁਤ ਸਿਰ ਕੱਢ ਆਗੂ ਨੇ, ਨਾਲ ਹਰਪ੍ਰੀਤ ਜੀ ਬੈਠੇ ਨੇ, ਨਾਲ ਮਲਕੀਤ ਸਿੰਘ ਜੀ ਬੈਠੇ ਸ਼ਾਹਕੋਟ ਤੋਂ, ਸਾਰੇ ਨਾਮਕਾਰ ਬੰਦੇ ਨੇ। ਅਸੀਂ ਸਾਰੇ ਅਪੀਲ ਕਰਦੇ ਜਨਤਾ ਨੂੰ ਕਿ ਤਕੜੇ ਹੋ ਕੇ ਆਪਾਂ ਜਿਹੜੀ ਆਪਣੇ ਹੱਕ ਦੀ ਜਿਹੜੀ ਆਵਾਜ਼ ਆ ਉਠਾਈਏ ਤੇ ਸਰਕਾਰ ਦੇ ਜਿਹੜੇ ਆਪਾਂ ਚੰਗੀ ਤਰ੍ਹਾਂ ਜਿਹੜੇ ਕੰਨ ਜਿਹੜਾ ਖੁਰਕ ਸਕੀਏ, ਤਾਂ ਕਿ ਸਾਡੀ ਜਨਤਾ ਨੂੰ ਜਿਹੜਾ ਇਹ ਜਿਹੜਾ ਹੱਕ ਜਿਹੜਾ ਮਿਲ ਸਕੇ। ਜਨਤਾ ਦਾ ਇਸ ਕੌੜੇ ਪਰਿਵਾਰ ਨੇ ਪੰਦਰਾਂ ਸੌ ਨਹੀਂ ਹੈ, ਕੋਈ ਦਸ ਸੌ ਨਹੀਂ ਹੈ, ਘੱਟੋ ਘੱਟ ਢਾਈ ਤਿੰਨ ਸੌ ਕਰੋੜ ਦਾ ਜਿਹੜਾ ਜਨਤਾ ਨੇ ਘਪਲਾ ਕਰ ਲਿਆ। ਜਨਤਾ ਲੁੱਟ ਹੋ ਗਈ ਆ, ਜ਼ਮੀਨਾਂ ਵੇਚੀਆਂ ਲੋਕਾਂ ਨੇ, ਘਰ ਆਪਣੇ ਵੇਚੇ ਨੇ, ਬੜੀ ਜਨਤਾ ਪਰੇਸ਼ਾਨ ਆ। ਸੋ ਜਨਤਾ ਸਰਕਾਰ ਅੱਗੇ ਅਪੀਲ ਕਰਨਾ ਚਾਹੁੰਦੀ ਹੈ ਕਿ ਅਗਰ ਜਨਤਾ ਦੀ ਆਵਾਜ਼ ਸਰਕਾਰ ਨੇ ਨਾ ਸੁਣੀ ਤਾਂ ਜ਼ਰੂਰ ਇੱਕ ਦਿਨ ਅਸੀਂ ਸਰਕਾਰੀ ਜਿੰਨੇ ਵੱਡੇ ਦਫ਼ਤਰ ਨੇ, ਜੋ ਜਿੰਨੇ ਮੁੱਖ ਮੰਤਰੀ ਸਾਹਿਬ ਦਫ਼ਤਰ ਨੇ, ਸਾਰੇ ਅਫਸਰਾਂ ਦੇ ਦਫ਼ਤਰ ਆ, ਅਸੀਂ ਜਿਹੜਾ ਰੱਜ ਕੇ ਜਿਹੜਾ ਇਹਨਾਂ ਦਾ ਘਿਰਾਓ ਕਰਾਂਗੇ ਤੇ ਸਰਕਾਰ ਜਿਹੜੇ ਵਾਅਦੇ ਖਿਲਾਫ ਅਸੀਂ ਜਿਹੜਾ ਕੰਮ ਕਰਾਂਗੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਪੁਲਿਸ ਪ੍ਰਸ਼ਾਸਨ ਦੇ ਮੁੱਖ ਅਧਿਕਾਰੀਆਂ ਦੇ ਨਾਲ ਤੁਹਾਡੀ ਵਾਰ-ਵਾਰ ਮੀਟਿੰਗ ਹੁੰਦੀ ਹੈ, ਦੋਸ਼ੀਆਂ ਦੇ ਖਿਲਾਫ ਐਵੀਡੈਂਸ ਵੀ ਦੇ ਚੁੱਕੇ ਹੋ, ਪਰ ਅਜੇ ਤੱਕ ਕਾਰਵਾਈ ਦੇ ਵਿੱਚ ਦੇਰੀ ਕਿਉਂ ਕੀਤੀ ਜਾ ਰਹੀ ਹੈ ਪ੍ਰਸ਼ਾਸਨ ਦੇ ਵੱਲੋਂ?
ਸੋ ਸਾਨੂੰ ਤਾਂ ਇੱਦਾਂ ਲੱਗਦਾ ਜੀ ਜਿੱਦਾਂ ਪੰਜਾਬ ਪੁਲਿਸ ਔਰ ਜਿੰਨੇ ਵੀ ਹੋਰ ਆਫੀਸਰ ਨੇ ਇਹਦੇ ਵਿੱਚ, ਉਹ ਸਾਰੇ ਕੌੜੇ ਦੇ ਨਾਲ ਮਿਲੇ ਹੋਏ ਨੇ, ਕਿਉਂਕਿ ਜਦ ਅਸੀਂ ਕਿਸੇ ਆਫੀਸਰ ਦੇ ਸਾਹਮਣੇ ਜਾ ਕੇ ਪੇਸ਼ ਹੁੰਦੇ ਹਾਂ ਤਾਂ ਗੱਲਬਾਤ ਕਰਦੇ ਤਾਂ ਉਹਨਾਂ ਦਾ ਵਤੀਰਾ ਹੀ ਇੱਦਾਂ ਦਾ ਹੁੰਦਾ ਜਿੱਦਾਂ ਐਂ ਲੱਗਦਾ ਕਿ ਉਹਨੂੰ ਸਾਰੇ ਬਚਾਉਣਾ ਚਾਹੁੰਦੇ ਨੇ। ਸੋ ਇਸ ਕਰਕੇ ਸਾਨੂੰ ਪੂਰਾ ਵਿਸ਼ਵਾਸ ਆ ਕਿ ਜਿਹੜੀ ਪੁਲਿਸ ਆ ਉਹ ਕੌੜੇ ਦੇ ਨਾਲ ਮਿਲੀ ਹੋਈ ਆ ਅਤੇ ਜਿਹੜੇ ਪੀੜਤ ਲੋਕ ਨੇ ਉਹਨਾਂ ਦੀ ਕੋਈ ਵੀ ਸਾਰ ਨਹੀਂ ਲੈ ਰਿਹਾ ਅਤੇ ਸਾਨੂੰ ਉਮੀਦ ਵੀ ਹੈ ਨਹੀਂ। ਇਸੇ ਕਰਕੇ ਅਸੀਂ ਜਿਹੜਾ ਸੋਮਵਾਰ ਦਾ ਘਿਰਾਓ ਦਾ ਪ੍ਰੋਗਰਾਮ ਦੇ ਰਹੇ
ਜਿਹੜਾ ਘਿਰਾਓ ਦਾ ਤੁਸੀਂ ਐਲਾਨ ਕੀਤਾ, ਉਹਦੀ ਰੂਪਰੇਖਾ ਕਿਸ ਤਰੀਕੇ ਦੀ ਹੋਵੇਗੀ ਕਿ ਤੁਹਾਡੇ ਪੀੜਤਾਂ ਦੇ ਨਾਲ ਨਾਲ ਹੋਰ ਕਿਸਾਨ ਜਥੇਬੰਦੀਆਂ ਦੀ ਸਪੋਰਟ ਵੀ ਮਿਲ ਸਕਦੀ ਆ?
ਹਾਂ। ਬਿਲਕੁਲ ਅਸੀਂ ਅਪੀਲ ਕਰਾਂਗੇ ਸੰਯੁਕਤ ਕਿਸਾਨ ਮੋਰਚੇ ਦੇ ਜਿੰਨੇ ਵੀ ਆਗੂ ਨੇ ਜਾਂ ਸਾਡੀਆਂ ਭਰਾਤਰੀ ਜਥੇਬੰਦੀਆਂ ਨੇ ਉਹਨਾਂ ਦਾ ਸਹਿਯੋਗ, ਕਿਉਂਕਿ ਪਹਿਲਾਂ ਵੀ ਮੇਰੀ ਉਹਨਾਂ ਨਾਲ ਗੱਲਬਾਤ ਹੋ ਚੁੱਕੀ ਸੀ ਇਸ ਮੁੱਦੇ 'ਤੇ ਅਤੇ ਉਹਨਾਂ ਨੇ ਕਿਹਾ ਸੀ ਕਿ ਜਿਸ ਦਿਨ ਤੁਸੀਂ ਧਰਨਾ ਲਾਉਣਾ ਅਸੀਂ ਤੁਹਾਡੀ ਸਪੋਰਟ ਕਰਾਂਗੇ, ਤੁਹਾਡੇ ਨਾਲ ਖੜਾਂਗੇ। ਸੋ ਮੈਂ ਅਪੀਲ ਕਰੂੰਗਾ ਸੰਯੁਕਤ ਕਿਸਾਨ ਮੋਰਚੇ ਦੇ ਵੀ ਜਿੰਨੇ ਆਗੂ ਨੇ, ਜਿੰਨੀਆਂ ਭਰਾਤਰੀ ਜਥੇਬੰਦੀਆਂ ਨੇ, ਉਹ ਸਾਡਾ ਸਾਥ ਜਿਹੜਾ ਸੋਮਵਾਰ ਅਸੀਂ ਉਨੱਤੀ ਤਰੀਕ ਨੂੰ ਘਿਰਾਓ ਕਰਨਾ ਉਹਦੇ ਵਿੱਚ ਵੀ ਦੇਣ। ਅਤੇ ਜਿੱਦਾਂ ਤੁਸੀਂ ਅੱਗੇ ਕਿਹਾ ਕਿ ਇਹਨਾਂ ਨੇ ਜਿਹੜੇ ਐਸ ਐਸ ਪੀ ਆਫਿਸ ਦੇ ਵਿੱਚ ਇਹ ਕੰਮ 'ਚ ਦੇਰੀ ਕਿਉਂ ਹੋ ਰਹੀ ਹੈ। ਦੇਰੀ ਦਾ ਤਾਂ ਸਾਫ਼-ਸਾਫ਼ ਹੀ ਸਾਨੂੰ ਜਿੱਦਾਂ ਮੈਂ ਪਹਿਲਾਂ ਵੀ ਦੱਸਿਆ ਕਿ ਯਕੀਨ ਹੋ ਗਿਆ ਹੁਣ ਤਾਂ, ਕਿਉਂਕਿ ਜਦੋਂ ਅਸੀਂ ਕਿਸੇ ਜਿੱਦਾਂ ਇਹਨਾਂ ਨੇ ਕਿਹਾ ਸੀ ਸਾਨੂੰ ਡੀ ਐਸ ਪੀ ਸਪੈਸ਼ਲ ਬ੍ਰਾਂਚ ਦੇ ਵਿੱਚ ਤੁਸੀਂ ਜਾਓ, ਅਸੀਂ ਉਹਨਾਂ ਦੀ ਡਿਊਟੀ ਲਾਤੀ ਕਿ ਉਹ ਰੈਸਟ ਪਾਉਣਗੇ, ਪਰ ਉਹਨਾਂ ਨੂੰ ਵੀ ਅਸੀਂ ਮਿਲ ਕੇ ਆਏ, ਅੱਜ ਅੱਠ ਦਿਨ ਤੋਂ ਉੱਪਰ ਹੋ ਚੱਲੇ ਨੇ, ਉਹਨਾਂ ਦਾ ਇੱਕ ਵੀ ਕਾਲ ਨਹੀਂ ਉਹਨਾਂ ਦੇ ਦਫ਼ਤਰੋਂ ਸਾਨੂੰ ਆਈ, ਬਲਕਿ ਅਸੀਂ ਕਾਲਾਂ ਕਰ ਕਰ ਪੁੱਛਦੇ ਹਾਂ ਤਾਂ ਉਹ ਅੱਗੋਂ ਕੋਈ ਜਵਾਬ ਨਹੀਂ ਦਿੰਦੇ, ਅਤੇ ਨਾ ਹੀ ਕਿਸੇ ਦੇ ਘਰੇ ਅੱਜ ਤੱਕ ਰੇਡ ਪਈ ਆ ਕਿ ਜਿਹੜੇ ਉਹਨਾਂ ਦੇ ਇੰਪਲਾਈ ਸੀਗੇ ਉਹਨਾਂ ਦੇ ਘਰੇ ਰੇਡ ਪੁਲਿਸ ਨੇ ਕੀਤੀ ਹੋਵੇ। ਜਿਹੜੀ ਧਰਨੇ ਦੀ ਰੂਪਰੇਖਾ ਦੀ ਤੁਸੀਂ ਗੱਲ ਕਰ ਰਹੇ ਹੋ, ਉਹ ਅਸੀਂ ਸਵੇਰੇ ਨੌ ਵਜੇ ਤੋਂ ਲੈ ਨੌ ਵਜੇ ਦਾ ਸੱਦਾ ਦੇ ਰਹੇ ਅਸੀਂ ਆਪਣੇ ਸਾਥੀਆਂ ਨੂੰ ਸਾਰਿਆਂ ਨੂੰ, ਅਤੇ ਦਸ ਵਜੇ ਪੂਰੇ ਸਾਡਾ ਧਰਨਾ ਸਟਾਰਟ ਹੋਵੇਗਾ ਅਤੇ ਸ਼ਾਮ ਦੇ ਪੰਜ ਵਜੇ ਤੱਕ ਜਿੰਨਾ ਟਾਈਮ ਹੁੰਦਾ ਆਫਿਸ ਦਾ, ਸਵੇਰੇ ਦਸ ਤੋਂ ਪੰਜ, ਅਸੀਂ ਦਸ ਤੋਂ ਪੰਜ ਦੋਨੇ ਗੇਟ ਆ ਜਿਹੜੇ ਐਸ ਐਸ ਪੀ ਦਫ਼ਤਰ ਦੇ ਔਰ ਡੀ ਸੀ ਐਸ ਸਾਹਿਬ ਵੀ ਉਸੇ ਰਸਤੇ ਥਾਣੀ ਲੰਘਦੇ ਨੇ, ਅਸੀਂ ਦੋਨੇ ਗੇਟ ਜਿਹੜੇ ਦਸ ਵਜੇ ਤੋਂ ਲੈ ਕੇ ਸ਼ਾਮ ਪੰਜ ਵਜੇ ਤੱਕ ਬੰਦ ਕਰਕੇ ਰੱਖਾਂਗੇ।
ਪਿਛਲੇ ਦਿਨਾਂ ਦੇ ਵਿੱਚ ਇੱਕ ਗੱਲ ਸਾਹਮਣੇ ਆਈ ਸੀ ਕਿ ਪੀੜਤ ਪਰਿਵਾਰਾਂ ਦੇ ਵੱਲੋਂ ਕੌੜਾ ਟੱਬਰ ਦੀ ਕੋਠੀ ਦਾ ਘਿਰਾਓ ਕੀਤਾ ਜਾਂਦਾ ਤੇ ਇਸੇ ਮਾਮਲੇ ਦੇ ਬਾਬਤ ਪ੍ਰਸ਼ਾਸਨ ਦੇ ਕੋਲ ਸ਼ਿਕਾਇਤ ਆਉਂਦੀ ਹੈ ਕੌੜਾ ਪਰਿਵਾਰ ਦੀ, ਤਾਂ ਉਹਦੇ ਵਿੱਚ ਜਿਹੜਾ ਘਿਰਾਓ ਕਰਨ ਵਾਲੇ ਪੀੜਤ ਲੋਕ ਨੇ ਉਹਨਾਂ ਨੂੰ ਤਲਬ ਕਰਨ ਦੀ ਗੱਲ ਕੀਤੀ ਜਾਂਦੀ ਹੈ ਤੇ ਦੂਜੇ ਪਾਸੇ ਇਹ ਵੀ ਕਿਹਾ ਜਾ ਰਿਹਾ ਕਿ ਤਕਰੀਬਨ ਪੰਜਾਹ ਤੋਂ ਉੱਪਰ ਐਫ ਆਈ ਆਰ ਆ ਜਿਹੜਾ ਕੌੜਾ ਕੌੜਾ ਟੱਬਰ ਦੇ ਉੱਪਰ ਦਰਜ ਹੋਈਆਂ ਨੇ। ਕੀ ਲੱਗਦਾ ਕਿ ਦੋਸ਼ੀ ਇਸ ਤਰੀਕੇ ਦੇ ਨਾਲ ਡਾਇਰੈਕਟ ਪ੍ਰਸ਼ਾਸਨ ਦੇ ਕੋਲੇ ਅਪਰੋਚ ਕਰ ਰਿਹਾ ਹੈ, ਪਰ ਪ੍ਰਸ਼ਾਸਨ ਦੇ ਵੱਲੋਂ ਉਸ ਦੋਸ਼ੀ ਦੇ ਵਿਰੁੱਧ ਰਿਐਕਟ ਕਿਉਂ ਨਹੀਂ ਕੀਤਾ ਜਾ ਰਿਹਾ?
ਪੱਤਰਕਾਰ ਸਾਹਿਬ, ਇਹ ਤੁਹਾਨੂੰ ਦੱਸ ਦਿੰਦੇ ਹਾਂ ਕਿ ਜਿਹੜਾ ਦੋਸ਼ੀ ਆ ਉਹ ਸਾਡੇ ਖਿਲਾਫ, ਜਿਹੜੇ ਸਾਡੇ ਬੰਦਿਆਂ ਦੇ ਖਿਲਾਫ ਰਿਪੋਰਟਾਂ ਕਰ ਰਿਹਾ, ਉਹ ਉਹ ਈਮੇਲ ਦੇ ਜ਼ਰੀਏ ਜਿਹੜੀ ਡੀ ਸੀ ਆਫਿਸ ਜਾਂ ਐਸ ਐਸ ਪੀ ਆਫਿਸ ਆਪਣੀ ਮੇਲ ਕਰਦਾ ਆ ਕਿ ਫਲਾਣੇ ਬੰਦੇ ਸਾਡੇ ਘਰੇ ਬੈਠ ਗਏ, ਸਾਡੀ ਤੋੜ ਭੰਨ ਕਰ ਗਏ, ਸਾਡਾ ਸਮਾਨ ਚੱਕ ਕੇ ਲੈ ਗਏ। ਸੋ ਆਹੀ ਸਾਡੇ ਸਾਥੀ ਸਾਰੇ ਸਨ ਜਿਹੜੇ ਉੱਥੇ ਉਹਦੀ ਕੋਠੀ ਦੇ ਵਿੱਚ ਬੈਠੇ ਸੀ, ਕਿਸੇ ਨੇ ਉਹਦਾ ਕੋਈ ਸਮਾਨ ਨਹੀਂ ਛੇੜਿਆ, ਕਿਸੇ ਨੇ ਕੋਈ ਉਹਦੀ ਤੋੜ ਭੰਨ ਨਹੀਂ ਕੀਤੀ। ਬਿਲਕੁਲ ਜਿੱਦਾਂ ਕੋਠੀ ਲਈ ਸੀ ਉੱਦਾਂ ਹੀ ਪੰਜਾਬ ਪੁਲਿਸ ਦੇ ਅਧਿਕਾਰੀ ਆਏ, ਉਹਨਾਂ ਨੇ ਕੋਠੀ ਦੇਖ ਕੇ ਫੇਰ ਚਾਬੀ ਫੜੀ ਇਹਨਾਂ ਤੋਂ। ਅਤੇ ਜੇ ਉਹਦੇ ਘਰ ਦੇ ਕੋਈ ਚੋਰੀ ਹੋਈ ਹੁੰਦੀ ਜਾਂ ਸਮਾਨ ਕੋਈ ਤੋੜਿਆ ਭੰਨਿਆ ਹੁੰਦਾ ਤਾਂ ਉਸ ਟਾਈਮ ਪੰਜਾਬ ਪੁਲਿਸ ਦੇ ਆਫੀਸਰ ਜਿਹੜੇ ਸੀਗੇ ਉਹਨਾਂ ਨੇ ਚਾਬੀ ਨਹੀਂ ਸੀ ਫੜਨੀ। ਔਰ ਇਹਦਾ ਜਵਾਬ ਪੁਲਿਸ ਚੰਗੀ ਤਰ੍ਹਾਂ ਦੇ ਸਕਦੀ ਕਿ ਉਹਦੇ ਘਰ ਦੀ ਹੁਣ ਅਸੀਂ ਤਾਂ ਰਾਖੀ ਕਰ ਨਹੀਂ ਸਕਦੇ, ਕਿਉਂਕਿ ਉਹਦੇ ਘਰ ਦੀ ਰਾਖੀ ਉਹ ਆਪ ਕਰਵਾਵੇ। ਜੇ ਉੱਥੇ ਕੋਈ ਹੋਰ ਚੋਰੀ ਕਰਕੇ ਲੈ ਜਾਂਦਾ ਜਾਂ ਕੋਈ ਬਾਹਰੋਂ ਬੰਦੇ ਚੋਰ ਪੈਂਦੇ ਨੇ, ਉਹਦੀ ਜ਼ਿੰਮੇਵਾਰੀ ਸਾਡੀ ਬਿਲਕੁਲ ਨਹੀਂ, ਸਾਡੀਆਂ ਜਥੇਬੰਦੀ ਜਿੰਨੀ ਵੀ ਸਾਡੇ ਪੀੜਤ ਲੋਕ ਨੇ ਕਿਸੇ ਦੀ ਕੋਈ ਵੀ ਜ਼ਿੰਮੇਵਾਰੀ ਨਹੀਂ। ਅਤੇ ਬਾਕੀ ਦੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਕਿ ਪ੍ਰਸ਼ਾਸਨ ਦੀ, ਪ੍ਰਸ਼ਾਸਨ ਤਾਂ ਮੈਂ ਕਹਿੰਦਾ ਵੀ ਅਸੀਂ ਹੁਣ ਹੱਥ ਜੋੜਤੇ, ਅੱਜ ਅਖੀਰੀ ਸਾਡੇ ਹੱਥ ਖੜ੍ਹੇ ਹੋ ਗਏ ਪ੍ਰਸ਼ਾਸਨ ਵੱਲੋਂ, ਕਿਉਂਕਿ ਉਹਨਾਂ ਨੇ ਸਾਡਾ ਅੱਜ ਤੱਕ ਕੋਈ ਵੀ ਮਸਲਾ ਹੱਲ ਨਹੀਂ ਕੀਤਾ, ਇੱਕ ਵੀ ਕੰਮ ਸਾਡਾ ਜਿਹੜਾ ਡੱਕਾ ਵੀ ਤੋੜ ਕੇ ਦੂਹਰਾ ਨਹੀਂ ਕੀਤਾ। ਇਸ ਕਰਕੇ ਅਸੀਂ ਸੋਮਵਾਰ ਜਿਹੜਾ ਦਫ਼ਤਰਾਂ ਮੂਹਰੇ ਬੈਠਾਂਗੇ। ਠੀਕ ਆ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਵਾਹਿਗੁਰੂ ਫਤਿਹ।